ਹਾਂਜੀ ਪੰਚ ਬਲਜੀਤ ਸਿੰਘ ਜੀ, ਕੀ ਕਹੋਗੇ ਜੋ ਅੱਜ ਆਪਣਾ ਉਰੇ ਕੰਮ ਚੱਲ ਰਿਹਾ ਟੋਬੇ ਤੇ, ਇਹਦੇ ਬਾਰੇ ਦੱਸੋ ਜੀ ਜਾਣਕਾਰੀ ਦਿਓ।
ਇੱਕ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ, ਜਿਹੜਾ ਕਿ ਤੁਸੀਂ ਉਰੇ ਪਹੁੰਚੇ, ਸਾਡੀ ਕੋਈ ਖਬਰਸਾਰ ਲੈਤੀ। ਤੇ ਸਾਡੀ ਇਹ ਵੀ ਬੇਨਤੀ ਹੈ ਵੀ ਅਸੀਂ ਇਹ ਪਾਣੀ ਤੋਂ ਬਹੁਤ ਜ਼ਿਆਦਾ ਤੰਗ ਸੀਗੇ, ਸਾਰਾ ਪਿੰਡ ਨੂੰ ਇਹ ਮੁਸ਼ਕਲ ਸੀਗੀ, ਸਾਰੇ ਪਿੰਡ ਦੇ ਵਿੱਚ ਹੜਵਾਹ ਲੱਗ ਜਾਂਦੇ ਸੀ ਮਾਰਨ। ਜਦੋਂ ਵੀ ਪਿੰਡ ਕਣੀ ਹਵਾ ਚੱਲਦੀ ਤਾਂ ਸਾਰੇ ਪਿੰਡ ਦਾ ਉਧਰ ਨੂੰ ਇਹ ਸਾਰੇ ਪਿੰਡ ਦੇ ਕਹਿੰਦੇ ਵੀ ਆਹ ਕਰਨਾ ਹੈ, ਵੀ ਟੋਬੇ ਦਾ ਸਾਡੇ ਮੇਨ ਕੰਮ ਸੀਗਾ। ਸਾਡੀ ਸਾਰੇ ਪਿੰਡ ਦੀ ਇਹੀ ਮੰਗ ਹੈ ਵੀ ਸਾਡਾ ਟੋਬਾ ਜਿਹੜਾ ਸੀਚੇਵਾਲ ਬਣਾਇਆ ਜਾਵੇ। ਬਸ ਇਹੀ ਸਾਨੂੰ ਹਰਪਾਲ ਜੀ ਮੈਨੂੰ ਬੇਨਤੀ ਹੈ ਵੀ ਦੇਖੋ ਜੀ, ਸਾਡੇ ਹੋਰ ਆਪ ਸਾਡੇ ਲਈ ਕੋਈ ਉਹ ਨਹੀਂ ਹੈਗਾ, ਸਾਨੂੰ ਬਸ ਇਹਦੇ ਵਾਸਤੇ ਜ਼ਰੂਰ ਸਾਡੀ ਮਦਦ ਕਰੋ, ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਸਾਨੂੰ ਵਧੀਆ ਗ੍ਰਾਂਟ ਵਧੀਆ ਤੁਸੀਂ ਐਂ ਲਾ ਲਓ ਜੀ, ਸਾਡੇ ਲਈ ਕੁਛ ਨਹੀਂ ਹੈਗਾ ਤੇ ਸਾਨੂੰ ਸੱਤਰ ਅੱਸੀ ਲੱਖ ਰੁਪਇਆ ਪ੍ਰੋਜੈਕਟ ਉਰੇ ਲੱਗੂਗਾ ਜੀ ਉਹਦੇ ਉੱਤੇ। ਸਾਨੂੰ ਇਹ ਇੰਨੇ ਪੈਸੇ ਚਾਹੀਦੇ। ਸਾਡੇ ਪਿੰਡ ਦਾ ਵੀ ਬਹੁਤ ਧੰਨਵਾਦ ਹੈ, ਦਿਨ ਰਾਤ ਟਰੈਕਟਰ ਚੱਲਦੇ ਨੇ, ਇਹੀ ਟਰੈਕਟਰ ਦੇਖੋ ਦਿਨ ਰਾਤ ਚੱਲ ਰਿਹਾ, ਪਿੰਡ ਦੇ ਬਹਿੰਦੇ ਨੇ ਸਾਡੇ ਨਾਲ ਆ ਕੇ, ਤੰਬੂ ਲੱਗਦਾ, ਤੰਬੂ ਦੇ ਵਿੱਚ ਬਹਿੰਦੇ ਨੇ ਜੀ। ਮੈਂ ਬਹੁਤ ਧੰਨਵਾਦ ਕਰਦਾ ਪਿੰਡ ਦਾ।
ਹਾਂਜੀ, ਅੱਜ ਕੀ ਕੰਮ ਚੱਲ ਰਿਹਾ ਪਿੰਡ ਮੋਜੋਵਾਲ ਦੇ ਵਿੱਚ?
ਕੰਮ ਤਾਂ ਇਹ ਐਵੇਂ ਚੱਲ ਰਿਹਾ ਜੀ, ਜੋ ਕਿ ਸਾਡੇ ਪਿੰਡ ਦਾ ਇਹ ਟੋਭਾ ਸੀਗਾ, ਇਹ ਗੰਦਾ ਪਾਣੀ ਇੰਨਾ ਹੋ ਗਿਆ ਸੀ, ਪਾਣੀ ਕਾਲਾ ਹੋ ਗਿਆ ਸੀ, ਬਿਮਾਰੀਆਂ ਦਾ ਘਰ ਹੋ ਗਿਆ। ਸਾਡੇ ਪਿੰਡ ਦੇ ਜੋ ਇੱਥੇ ਘਰ ਸੀਗੇ ਦੂ ਉਹ ਕਹਿੰਦੇ ਬਈ ਸਾਨੂੰ ਇਹ ਤੋਂ ਬਹੁਤ ਦਿੱਕਤ ਹੈ। ਉਹਨਾਂ ਦੀ ਮੰਗ ਅਸੀਂ ਪੂਰੀ ਕਰਦੇ ਹੋਏ ਸਰਕਾਰ ਅਸੀਂ ਨੁਮਾਇੰਦਿਆਂ ਅੱਗੇ ਬੇਨਤੀ ਕੀਤੀ ਵੀ ਸਾਨੂੰ ਪੈਸੇ ਦਿੱਤੇ ਜਾਣ, ਅਸੀਂ ਇਹਦੀ ਸਫਾਈ ਕਰਨੀ ਹੈ। ਉਹ ਸਾਡੀ ਪਹਿਲੀ ਆਧਾਰ ਜਿਹੜੀ ਮੰਗ ਸੀ ਟੋਬੇ ਦੀ, ਉਹ ਅਸੀਂ ਟੋਬੇ ਦਾ ਪਾਣੀ ਹੈ ਜਿਹੜਾ ਡਰੇਨ ਵਿੱਚ ਕੱਢ ਰਹੇ ਹਾਂਗੇ। ਤੇ ਇਸ ਤੋਂ ਬਾਅਦ ਇਸ ਦੇ ਵਿੱਚ ਸੰਤ ਸੀਚੇਵਾਲ ਪ੍ਰੋਜੈਕਟ ਵਾਸਤੇ ਮੰਤਰੀ ਹਰਪਾਲ, ਵਿੱਤ ਮੰਤਰੀ ਹਰਪਾਲ ਚੀਮਾ ਜੀ ਨੂੰ ਅਸੀਂ ਨੇ ਬੇਨਤੀ ਕੀਤੀ ਵੀ ਸਾਨੂੰ ਪੈਸੇ ਦਿੱਤਾ ਜਾਵੇ, ਅਸੀਂ ਸੰਤ ਸੀਚੇਵਾਲ ਪ੍ਰੋਜੈਕਟ ਜੋ ਇੱਥੇ ਬਣਵਾਵਾਂਗੇ। ਤੇ ਉਸ ਤੋਂ ਬਾਅਦ ਜੋ ਵਾਟਰ ਟਰੀਟਮੈਂਟ ਕਰਕੇ ਅਸੀਂ ਉਸ ਨੂੰ ਸਿੰਚਾਈ ਵਾਸਤੇ ਖੇਤਾਂ ਵਾਸਤੇ ਵੀ ਦੇਵਾਂਗੇ ਇੱਥੇ।
ਗੱਲਬਾਤ ਕਰਦੇ ਹਾਂ। ਹਾਂਜੀ, ਕੀ ਪ੍ਰੋਜੈਕਟ ਹੈ ਜੋ ਟੋਬੇ ਦਾ? ਹਾਂਜੀ
ਪਹਿਲਾਂ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ
ਜੋ ਸਾਡੇ ਪਿੰਡ ਦਾ ਇਹ ਟੋਬਾ ਸੀ, ਇਹ ਗੰਦੇ ਪਾਣੀ ਨਾਲ ਭਰਿਆ ਪਿਆ ਸੀ। ਉਹ ਸਾਰੇ ਪਿੰਡ ਦਾ ਗੰਦਾ ਪਾਣੀ ਸੀ, ਉਹ ਟੋਬੇ ਵਿੱਚ ਸ਼ਾਮਲ ਹੁੰਦਾ ਸੀ। ਉਹਦੇ ਕਰਕੇ ਇਹ ਹੁਣ ਜੋ ਗਰਮੀ ਚੱਲਦੀ, ਇਹ ਖਰਾਬ ਹੋਣ ਲੱਗ ਜਾਂਦਾ ਜੀ, ਉਬਲਦਾ ਸੀ ਪਾਣੀ, ਜੋ ਮੁਸ਼ਕ ਬਹੁਤ ਬੜੀ ਮਾਰਦੀ ਸੀ, ਸਾਰੇ ਪਿੰਡ 'ਚ ਗੰਦਗੀ ਫੈਲਦੀ ਸੀ। ਉਹ ਅਸੀਂ ਨੇ ਇਹਦਾ ਪਾਣੀ ਕੱਢਣ ਦੇ- ਪਾਣੀ ਕੱਢਿਆ।
ਨਹੀਂ, ਪਾਣੀ ਕੱਢਣ ਦਾ ਕੀ ਫਾਇਦਾ ਹੈਗਾ, ਕੀ ਕਰੋਗੇ ਇਸ ਤੋਂ ਬਾਅਦ ਫਿਰ?
ਇਹਦੇ ਵਿੱਚ ਅਸੀਂ ਉਹ ਸੀਚੇਵਾਲ ਪ੍ਰੋਜੈਕਟ ਲਵਾਵਾਂਗੇ ਜੀ।
ਸੰਤ ਸੀਚੇਵਾਲ।
ਜੋ ਹਾਂਜੀ, ਉਹ
ਹਾਂਜੀ, ਜਿਹੜਾ ਇਹ ਆਪਣਾ ਪ੍ਰੋਜੈਕਟ ਚੱਲ ਰਿਹਾ, ਕੀ ਨਾਮ ਹੈ ਇਹਦਾ, ਕੀ ਕਰ ਰਹੇ ਹੋ ਤੁਸੀਂ ਅੱਜ?
ਸੰਤ ਸੀਚੇਵਾਲ ਪ੍ਰੋਜੈਕਟ ਲਾਵਾਂਗੇ ਜੀ। ਜੋ ਗੰਦਾ ਪਾਣੀ ਦੀ ਨਿਕਾਸੀ ਇਹ ਸਿੱਧੀ ਡਰੇਨ 'ਚ ਪੈ ਰਹੀ ਆ, ਜੋ ਖੇਤਾਂ ਨੂੰ ਪਾਣੀ ਦੇਵਾਂਗੇ ਸੀਚੇਵਾਲ ਪ੍ਰੋਜੈਕਟ ਲਾ ਕੇ, ਸਾਫ਼ ਪਾਣੀ ਕਰਕੇ ਉਹ ਤੋਂ ਅਸੀਂ ਖੇਤਾਂ ਨੂੰ ਪਾਣੀ ਪਹੁੰਚਦਾ ਕਰਾਂਗੇ। ਨਹੀਂ ਡਰੇਨ 'ਚ ਪਾਣੀ ਜਾ ਰਿਹਾ, ਉਹ ਤੋਂ ਵੀ ਡਰੇਨ 'ਚ ਵੀ ਅਸੀਂ ਸੀਚੇਵਾਲ ਪ੍ਰੋਜੈਕਟ ਲਾ ਕੇ ਪਾਣੀ ਪਾਵਾਂਗੇ।
ਤੁਸੀਂ ਦੇਖ ਰਹੇ ਹੋ ਜੀ ਤਸਵੀਰਾਂ ਪਿੰਡ ਮੋਜੋਵਾਲ ਤੋਂ, ਜੋ ਉਰੇ ਸੰਤ ਸੀਚੇਵਾਲ ਪ੍ਰੋਜੈਕਟ ਲੱਗਣਾ ਤੇ ਪੰਚਾਇਤ ਦੀ ਮੰਗ ਆ ਵੀ ਸਰਕਾਰ ਉਹਨਾਂ ਦਾ ਪੂਰਾ ਸਹਿਯੋਗ ਕਰੇ ਇਸ ਪ੍ਰੋਜੈਕਟ ਦੇ ਵਿੱਚ। ਹੁਣ ਕੰਮ ਚੱਲ ਰਿਹਾ ਜੀ, ਉਰੋਂ ਟੋਬੇ ਦਾ ਸਾਰਾ ਗੰਦਾ ਪਾਣੀ ਕੱਢਿਆ ਜਾ ਰਿਹਾ ਤੇ ਸੰਤ ਸੀਚੇਵਾਲ ਪ੍ਰੋਜੈਕਟ ਦੇ ਲਈ ਰਾਹ ਪੱਧਰਾ ਕੀਤਾ ਜਾ ਰਿਹਾ। ਤਸਵੀਰਾਂ ਦੇਖ ਲਓ ਤੁਸੀਂ ਪਿੰਡ ਮੋਜੋਵਾਲ ਤੋਂ।